ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਤਾ ਹੈ ਭਲੀ ਭਾਂਤ ਕਿ ਪਿਛਲੇ ਸਮੇਂ ਤੋਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ, ਚਾਟੀਵਿੰਡ ਗੇਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ, ਉੱਥੇ ਸੇਵਾਵਾਂ ਚੱਲ ਰਹੀਆਂ ਨੇ ਕਾਰ ਸੇਵਾ ਭੂਰੀ ਵਾਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠਾਂ। ਤੇ ਲੈਂਟਰ ਪਾਏ ਜਾਂਦੇ ਨੇ, ਹਰ 10-15 ਦਿਨਾਂ ਬਾਅਦ ਲੈਂਟਰ ਪੈਂਦਾ ਹੈ। ਸੇਵਾ ਜਿਹੜੀ ਆ ਉਹ ਪਹਿਲਾਂ ਤੇ ਪਾਰਕਿੰਗ ਜਿਹੜੀ ਆ ਉਹ ਕੰਪਲੀਟ ਹੋਈ ਆ, ਹੁਣ ਉੱਪਰ ਇਹਦੇ ਤਿੰਨ ਚਾਰ ਮੰਜ਼ਲਾਂ ਹੋਰ ਬਣ ਰਹੀਆਂ ਨੇ, ਜਿਹਦੇ ਵਿੱਚ ਲੰਗਰ ਹਾਲ ਬਣਨੇ ਨੇ, ਅਖੰਡ ਪਾਠਾਂ ਦੇ ਕਮਰੇ ਬਣਨੇ ਨੇ, ਕਿਚਨ ਬਣਨੀ ਨੇ। ਤੇ ਉਹ ਅੱਜ ਲੈਂਟਰ ਪਿਆ ਵਾ, ਸਾਰੀਆਂ ਸੰਗਤਾਂ ਨੇ ਮਿਲ ਕੇ ਲੈਂਟਰ ਪਾਉਣ ਦੀ ਵੀ ਸੇਵਾ ਸ਼ੁਰੂ ਕੀਤੀ ਹੈ। ਇਸ ਪ੍ਰੋਜੈਕਟ ਨੂੰ ਕੰਪਲੀਟ ਛੇਤੀ ਮੁਕੰਮਲ ਕਰਨ ਵਾਸਤੇ ਇੱਕ ਅੱਜ ਕ੍ਰੇਨ ਵੀ ਇਸ ਜਗ੍ਹਾ ਤੇ ਚਾਲੂ ਕੀਤੀ ਗਈ ਹੈ, ਜਿਹਨੂੰ ਟਾਵਰ ਕ੍ਰੇਨ ਬੋਲਦੇ ਨੇ, ਜਿਹੜੀ ਮਤਲਬ ਬਹੁਤ ਸਾਰਾ ਮਟੀਰੀਅਲ ਜਿਹੜਾ ਵਾ ਥੱਲਿਓਂ ਚੁੱਕ ਕੇ ਕਮ ਸੇ ਕਮ ਨਹੀਂ ਤੇ ਕੋਈ 70, 80, 100 ਬੰਦਿਆਂ ਦਾ ਕੰਮ ਉਹ ਕਰਦੀ ਆ। ਤੇ ਉਹ ਕ੍ਰੇਨ ਵੀ ਜਿਹੜੀ ਆ, ਟਾਵਰ ਕ੍ਰੇਨ ਜਿਹਨੂੰ ਬੋਲਦੇ ਨੇ, ਇੱਕ ਬੜੀ ਵਧੀਆ ਇਸ ਕੰਪਨੀ ਦੀ ਲਿਆ ਕੇ ਤੇ ਇੱਥੇ ਫਿੱਟ ਕੀਤੀ ਗਈ ਆ, ਤਾਂ ਕਿ ਸੇਵਾ ਨੂੰ ਹੋਰ ਰਫਤਾਰ, ਸਪੀਡ ਤੇ ਤੇਜ਼ੀ ਨਾਲ ਕਰਕੇ ਇਹ ਸੇਵਾ ਨੂੰ ਮੁਕੰਮਲ ਕਰਕੇ ਸੰਗਤਾਂ ਦੀ ਸੇਵਾ ਦੇ ਵਿੱਚ ਇਹਨੂੰ ਚਾਲੂ ਕੀਤਾ ਜਾਵੇ। ਇਹ ਸੇਵਾ ਅੱਜ ਅਰਦਾਸ ਹੋਈ ਤੇ ਫਿਰ ਸਾਰੇ ਮਾਣਯੋਗ ਜਿਹੜੇ ਮੈਂਬਰ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਸਤਿਕਾਰਯੋਗ ਮੈਂਬਰ ਸਾਹਿਬਾਨ ਸਾਰੇ ਹਾਜ਼ਰ ਹੋਏ, ਸੰਗਤ ਹਾਜ਼ਰ ਹੋਈ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਉਹ ਵੀ ਸਾਰਾ ਹਾਜ਼ਰ ਹੋਇਆ, ਸੇਵਾ ਸ਼ੁਰੂ ਹੋਈ। ਦਾਸ ਇਸ ਆਰੰਭ ਸੇਵਾ ਦੀ ਸਭ ਨੂੰ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਦਰਸ਼ਨ ਦੀਦਾਰੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਸਿੱਖ ਸੰਗਤਾਂ ਦੇ ਰੋਜ਼ਾਨਾ ਤਾਦਾਦ ਜਿਹੜੀ ਹੈ, ਗਿਣਤੀ ਵੱਧ ਰਹੀ ਹੈ। ਸੰਗਤਾਂ ਦੀ ਵੱਧ ਰਹੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਸੁੱਖ ਸੁਵਿਧਾ ਵਾਸਤੇ ਸਾਧਨ ਵੀ ਜ਼ਰੂਰੀ ਹੈ, ਬਣ ਜਾਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਇੱਕ ਬੇਨਤੀ ਕਰਕੇ ਬਾਬਾ ਸਤਿਕਾਰਯੋਗ ਪੰਥ ਦੀ ਮਹਾਨ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਦੇ ਇਸ ਮਹਾਨ ਸਥਾਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਸੰਗਤਾਂ ਦੀ ਸੁੱਖ ਸੁਵਿਧਾ ਵਾਸਤੇ ਲੋੜ ਆ ਇਮਾਰਤਾਂ ਦੀ, ਕਾਰ ਪਾਰਕਿੰਗ ਦੀ, ਲੰਗਰ ਹਾਲ ਦੀ, ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ, ਇਹ ਸਾਰੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਬੇਨਤੀ ਕੀਤੀ ਔਰ ਇਹਨੇ ਬੇਨਤੀ ਸਵੀਕਾਰ ਕੀਤੀ। ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਦੋਂ ਤੋਂ ਲੈ ਕੇ ਜਦੋਂ ਸੇਵਾ ਆਰੰਭ ਹੋਈ ਹੈ, ਸਿੱਖ ਸੰਗਤ ਦੇ ਸਹਿਯੋਗ ਅਤੇ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਉਹ ਸੇਵਾ ਨਿਰੰਤਰ ਪੜਾਅ ਦਰ ਪੜਾਅ ਅੱਗੇ ਵਧ ਰਹੀ ਹੈ। ਜਿਵੇਂ ਕੱਲ੍ਹ ਬਹੁਤ ਵੱਡੀ ਕੱਲ੍ਹ ਥੱਲੇ ਪਾਰਕਿੰਗ ਬਣੀ ਹੈ, ਡਬਲ ਬੇਸਮੈਂਟ ਦੀ ਪਾਰਕਿੰਗ ਬਣੀ ਹੈ, ਬਣ ਕੇ ਕੰਪਲੀਟ ਹੋ ਗਈ ਹੈ, ਸੰਗਤਾਂ ਵਰਤ ਰਹੀਆਂ ਨੇ। ਔਰ ਹੁਣ ਉੱਤੋਂ ਸਿੱਖ ਸੰਗਤਾਂ ਦੇ ਲੰਗਰ ਹਾਲ ਵਾਸਤੇ ਦੋ ਵੱਡੇ ਹਾਲ ਜਿਹੜੇ ਬੜੀ ਵੱਡੀ ਕਪੈਸਿਟੀ ਦੇ ਆ, ਉਹ ਬਣ ਜਾ ਰਹੇ ਆ। ਔਰ ਇਹ ਲੰਗਰ ਹਾਲ ਦੇ ਇਮਾਰਤ ਦਾ ਜਿਹੜਾ ਅਗਲਾ ਹੈ ਪੜਾਅ, ਆਪਣਾ ਇਮਾਰਤ ਦਾ, ਉਹਦਾ ਅੱਜ ਲੈਂਟਰ ਇੱਥੇ ਆਰੰਭ ਹੋਇਆ ਪੈਣ ਵਾਸਤੇ। ਔਰ ਇਹਦੇ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਸਾਧਨ ਹੈ ਕੰਸਟਰਕਸ਼ਨ ਵਾਸਤੇ, ਇਮਾਰਤਾਂ ਦੀ ਉਸਾਰੀ ਵਾਸਤੇ ਜ਼ਰੂਰਤ, ਲੋੜ, ਸਮੇਂ ਦਾ ਜ਼ਰੂਰਤ ਬਣ ਗਈ ਹੈ। ਉਹ ਜ਼ਰੂਰਤ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਇੱਕ ਬੜਾ ਵੱਡੀ ਕ੍ਰੇਨ ਜਿਹੜੀ ਹੈ, ਉਹ ਸਾਰੀ ਸਪਲਾਈ ਬੜੇ ਵੱਡੇ ਪੱਧਰ 'ਤੇ ਸੀਮਿੰਟ ਦੀ ਇਮਾਰਤਾਂ ਦੀ ਕੰਸਟਰਕਸ਼ਨ ਵਾਸਤੇ ਅੱਗੇ ਤੋਰਨ ਵਾਸਤੇ ਦਿੰਦੀ ਹੈ। ਉਹਦਾ ਅੱਜ ਉਦਘਾਟਨ ਹੋਇਆ ਔਰ ਨਾਲ ਦੀ ਨਾਲ ਲੰਗਰ ਦਾ ਜਿਹੜਾ ਆਰੰਭਤਾ ਹੋਈ ਹੈ। ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦਾ ਇਸੇ ਤਰ੍ਹਾਂ ਬਾਬਾ ਜੀ ਨਾਲ ਸਹਿਯੋਗ ਬਣਿਆ ਰਹੇ, ਕਿਉਂਕਿ ਵੱਡੇ ਕਾਰ ਸੇਵਾ ਦੇ ਕਾਰਜ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਜਿਹੜੇ ਪ੍ਰਵਾਨ ਚੜ੍ਹਦੇ ਆ। ਸੋ ਸਨਿਮਰ ਬੇਨਤੀ ਵੀ ਹੈ ਸਮੁੱਚੀਆਂ ਸਿੱਖ ਸੰਗਤਾਂ ਨੂੰ, ਜਿਹੜੇ ਜਿਹੜੇ ਬਾਬਾ ਜੀ ਦੇ ਪਾਵਨ ਸਥਾਨ ਨਾਲ ਪਿਆਰ ਰੱਖਦੇ ਆ, ਸ਼ਰਧਾ ਰੱਖਦੇ, ਭਾਵਨਾ ਜਿਹਨੇ ਜੁੜੀ ਹੈ, ਕਿ ਉਹ ਤਨ ਮਨ ਧਨ ਦੇ ਨਾਲ ਵੱਧ ਚੜ੍ਹ ਕੇ ਇਹ ਚੱਲ ਰਹੀ ਸੇਵਾ ਦੇ ਵਿੱਚ ਹਿੱਸਾ ਪਾਉਣ, ਗੁਰੂ ਸਾਹਿਬ ਦੀ ਖੁਸ਼ੀਆਂ ਤੇ ਬਾਬਾ ਜੀ ਦੀ ਖੁਸ਼ੀਆਂ ਦੇ ਪਾਤਰ ਬਣਨ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪਿਆਰ ਆਪਸੀ ਸਹਿਯੋਗ ਬਣਿਆ ਰਹੇ। ਆਉਣ ਵਾਲੇ ਸਮੇਂ 'ਚ ਉਮੀਦ ਹੈ ਕਿ ਬਹੁਤ ਜਲਦੀ ਜਿਹੜੀ ਸਾਰੀ ਸੇਵਾ ਹੈ, ਇਹ ਕੰਪਲੀਟ ਹੋਣ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਮਿੰਦਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਮੁੱਚੀ ਸੰਗਤ ਵੱਲੋਂ ਜੋ ਸੰਗਤ ਦੀ ਡਿਮਾਂਡ ਸੀਗੀ, ਸੰਗਤ ਦੀ ਮੰਗ ਸੀਗੀ, ਉਸ ਮੰਗ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਲਈ ਕਾਰ ਪਾਰਕਿੰਗ, ਸਕੂਟਰ ਸਟੈਂਡ, ਲੰਗਰ ਹਾਲ ਦਾ ਜਿਹੜਾ ਪ੍ਰਬੰਧ ਕਰਦੇ ਹੋਏ ਅੱਜ ਲੰਗਰ ਹਾਲ ਦੀ ਪੜਾਅ ਦਰ ਪੜਾਅ ਦੂਜਾ ਲੈਂਟਰ ਪੈ ਰਿਹਾ। ਸੋ ਬਹੁਤ ਸਾਰੀਆਂ ਸੰਗਤਾਂ ਇਸ ਲੈਂਟਰ ਦੇ ਵਿੱਚ ਆਪਣੇ ਤਨ ਮਨ ਧਨ ਨਾਲ ਸਹਿਯੋਗ ਦੇ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਅਸੀਂ ਵੇਖਦੇ ਹਾਂ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇਹ ਹੋਰ ਵੀ ਸੇਵਾਵਾਂ ਬਹੁਤ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਕਰ ਰਹੇ ਨੇ ਤੇ ਇਹਨਾਂ ਕੋਲੇ ਲੇਟੈਸਟ ਤੋਂ ਲੇਟੈਸਟ ਜਿਹੜੀ ਟੈਕਨੋਲੋਜੀ ਆ, ਉਹ ਮਸ਼ੀਨਾਂ ਨੇ, ਉਹ ਰੱਖਦੇ ਨੇ। ਅੱਜ ਵੀ ਆਪਾਂ ਵੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਨਵੀਂ ਕ੍ਰੇਨ ਇੱਥੇ ਸ਼ੁਰੂਆਤ ਕੀਤੀ ਆ। ਸੋ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਸੋ ਸੰਗਤਾਂ ਨੂੰ ਵੀ ਬੇਨਤੀ ਆ ਵੀ ਆਓ ਅਸੀਂ ਇਹਨਾਂ ਸੇਵਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।